ਤੁਸੀਂ ਦੇਖ ਰਹੇ ਹੋ ਪੰਜ pani news channel ਤੇ ਮੈਂ ਬਲਕਰਨ ਸਿੰਘ ਪੰਨੀਵਾਲਾ। ਜਿਵੇਂ ਤੁਹਾਨੂੰ ਪਤਾ ਹੈ ਕਿ ਆਪਾਂ ਜਿਹੜੇ ਪੁਰਾਣੇ ਬਜ਼ੁਰਗ ਹੈ, ਪਾਕਿਸਤਾਨ ਚੋਂ ਚੱਲ ਕੇ ਆਏ ਹੈ, ਉਹਨਾਂ ਨਾਲ ਆਪਾਂ ਹਰ ਪਿੰਡ ਦੇ ਵਿੱਚ ਜਾ ਕੇ ਗੱਲਾਂ ਬਾਤਾਂ ਕਰਦੇ ਰਹਿੰਦੇ ਹਾਂ ਤੇ ਉਹਨਾਂ ਤੋਂ ਪੁੱਛਦੇ ਰਹਿੰਦੇ ਹਾਂ ਵੀ ਉਧਰੋਂ ਤੁਸੀਂ ਕਿਵੇਂ ਆਏ, ਕਿਵੇਂ ਉਜਾੜਾ ਪਿਆ, ਵੀ ਉਹ ਜਿਹੜੀ ਆਜ਼ਾਦੀ ਸੀ ਉਹ ਆਜ਼ਾਦੀ ਸੀ ਕਿ ਬਰਬਾਦੀ ਸੀ, ਤੇ ਉਹਨੂੰ ਆਜ਼ਾਦੀ ਆਪਾਂ ਕਹਿ ਸਕਦੇ ਹਾਂ ਕਿ ਉਜਾੜਾ ਕਹਿ ਸਕਦੇ ਹਾਂ। ਉਹ ਆਪਾਂ ਬਜ਼ੁਰਗਾਂ ਨਾਲ ਗੱਲਾਂ ਕਰਦੇ ਰਹਿੰਦੇ ਹਾਂ। ਵੈਸੇ ਤਾਂ ਬਜ਼ੁਰਗ ਬਹੁਤ ਘੱਟ ਰਹਿ ਗਏ, ਪਰ ਕੋਈ ਵਿਰਲੇ ਵਿਰਲੇ ਬਜ਼ੁਰਗ ਪਿੰਡਾਂ ਦੇ ਵਿੱਚੋਂ ਮਿਲ ਵੀ ਜਾਂਦੇ ਆ ਜਿਨ੍ਹਾਂ ਨੇ ਸਾਰਾ ਕੁਝ ਅੱਖੀਂ ਵੇਖਿਆ। ਤੇ ਅੱਜ ਅਸੀਂ ਪਹੁੰਚ ਗਏ ਜੀ ਪਿੰਡ ਮਿੱਡਾ ਦੇ ਵਿੱਚ, ਜਿਹੜਾ ਹਲਕਾ ਲੰਬੀ ਤੇ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦਾ ਪਿੰਡ ਹੈ। ਇੱਥੇ ਸਾਨੂੰ ਮਿਲੇ ਆ ਜੀ ਬਾਪੂ ਮੋਹਨ ਸਿੰਘ ਜੀ। ਬਹੁਤ ਮੁਸ਼ਕਲ ਨਾਲ ਅਸੀਂ ਇਹਨਾਂ ਨੂੰ ਪਾਲਿਆ ਹੈ। ਤੇ ਇਹ ਬਾਪੂ ਜੀ ਉਦੋਂ ਤਕਰੀਬਨ ਸੱਤ ਅੱਠ ਸਾਲ ਦੇ ਸੀ ਤੇ ਸਾਰਾ ਪਤਾ ਬਾਪੂ ਜੀ ਨੂੰ ਉਧਰਲਾ। ਤੇ ਉਧਰ ਅਸੀਂ ਇਹਨਾਂ ਨਾਲ- ਨਾਲ ਗੱਲ ਵੀ ਕਰਾਈ ਹੈ ਇੱਕ ਬੰਦੇ ਦੀ, ਸ਼ਹਿਜ਼ਾਦ ਭੱਟੀ, ਜਿਹੜਾ ਖਾਨੇ ਕੀ ਨੇਪਾਲ ਉਧਰ ਉਹਦਾ ਪਿੰਡ ਹੈ। ਤੇ ਬਾਪੂ ਨੇ ਸਾਰੇ ਪਿੰਡ ਉਧਰ ਗਿਣਤੇ ਤੇ ਸਾਰੇ ਜਿਹੜੇ ਉਧਰ ਕੋਈ ਬੰਦੇ ਸੀ, ਕੋਈ ਮਤਲਬ ਅਮੀਰ ਸੀ ਜਾਂ ਕੋਈ ਬਦਮਾਸ਼ ਸੀ, ਸਭ ਦੇ ਨਾਂ ਬਾਪੂ ਨੇ ਦੱਸਤੇ ਉਹਨੂੰ, ਤੇ ਉਹਨੇ ਵੀ ਸਾਰਾ ਕੁਝ ਬਾਪੂ ਜੀ ਨੂੰ ਦੱਸਿਆ ਤੇ ਬੜੀ ਖੁਸ਼ੀ ਹੋਈ ਬਾਪੂ ਜੀ ਨੂੰ ਅੱਜ ਮਿਲ ਕੇ। ਤੇ ਬਾਕੀ ਆਪਾਂ ਕਰਦੇ ਹਾਂ ਬਾਪੂ ਜੀ ਨੂੰ ਬਾਪੂ ਜੀ ਨਾਲ ਗੱਲਾਂ। ਬਾਪੂ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਬਾਪੂ ਜੀ, ਜਦੋਂ ਤੁਸੀਂ ਉਧਰੋਂ ਆਏ,
ਹਾਂਜੀ,
ਗੱਲਬਾਤ ਸ਼ੁਰੂ ਕਰਨ ਤੋਂ ਪਹਿਲਾਂ ਸਾਨੂੰ ਇਹ ਦੱਸੋ ਵੀ ਤੁਹਾਡਾ ਉਧਰ ਪਿੰਡ ਕਿਹੜਾ ਸੀ, ਤਹਿਸੀਲ ਕਿਹੜੀ ਸੀ ਤੇ ਜ਼ਿਲ੍ਹਾ ਕਿਹੜਾ ਸੀ?
ਪਿੰਡ ਸਾਡਾ ਇਹ ਦੁੱਲੂ ਖਾਂ, ਦੁੱਲੂ ਖੁਰਦ ਦਾ।
ਦੁੱਲੂ ਖੁਰਦ।
ਹਾਂਜੀ।
ਹਾਂਜੀ।
ਤੇ ਜ਼ਿਲ੍ਹਾ ਸਾਡਾ ਇਹ ਲਾਹੌਰ ਆ।
ਹਾਂਜੀ।
ਤਹਿਸੀਲ ਜਿਹੜੀ ਸੀ ਉਹਦੀ ਸਾਡੀ ਹੈਗੀ ਕਸੂਰ, ਥਾਣਾ ਕਾਹਨਾ ਸੀ।
ਹਾਂ। ਅੱਛਾ ਬਾਪੂ ਜੀ, ਯਾਦ ਤੁਸੀਂ ਬਹੁਤ ਕੁਝ ਰੱਖੀ ਬੈਠੇ ਆ, ਕਿੰਨੀ ਪੁਰਾਣੀ ਗੱਲ ਹੋ ਗਈ, ਅੱਸੀ ਸਾਲ ਪਹਿਲਾਂ ਦੀ ਗੱਲ ਹੋ ਗਈ ਇਹ। ਤੇ ਤੁਸੀਂ ਮਤਲਬ ਉਧਰੋਂ ਜਦੋਂ ਚੱਲ ਕੇ ਆਏ, ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਹੁਣ ਵੰਡ ਹੋ ਗਈ ਦੇਸ਼ ਦੀ ਤੇ ਉਜਾੜਾ ਪੈਣ ਵਾਲਾ ਤੇ ਹੁਣ ਆਪਾਂ ਨਿਕਲ ਜਾਈਏ, ਇਹ ਕਿਵੇਂ ਪਤਾ ਲੱਗਿਆ?
ਫਿਰ ਮੈਂ ਤਾਂ ਹੈਗਾ ਨਿੱਕਾ,
ਹੂੰ।
ਕਿਉਂਕਿ ਜਦੋਂ ਲਾਹੌਰ ਵਿੱਚ ਅੱਗਾਂ ਲੱਗਦੀਆਂ ਹੈ ਨਾ, ਉਹ ਸਾਨੂੰ ਲਾਹੌਰ ਲੱਗ ਗਿਆ ਸੀ ਤਾਂ ਦੇਖਦੇ ਸੀ ਅੱਗਾਂ ਲੱਗਦੀਆਂ, ਲਾਹੌਰ ਦੇ ਅੱਗਾਂ ਲੱਗਦੀਆਂ।
ਹਾਂਜੀ, ਹਾਂ।
ਤੇ ਸਾਡਾ ਬਾਪ ਜਿਹੜਾ ਸੀ, ਸਾਨੂੰ ਪਤਾ ਹੁੰਦਾ ਵੀ ਚਲੇ ਜਾਣਾ, ਤੇ ਸਾਨੂੰ ਨਵੇਂ ਮਕਾਨ ਪਾ ਕੇ ਰੋਜ਼ ਫਿਰੋਜ਼ਪੁਰੋਂ ਆਣ ਕੇ ਸਤੀਰੀਆਂ ਲਿਆ ਕੇ ਆਂਹਦਾ ਮੈਂ ਨਾ ਸੰਦੂਖੀ ਛੱਤ ਬਣਾਉਣੀ ਆ।
ਹਾਂ। ਹੂੰ। ਅੱਛਾ।
ਮਿਸਤਰੀ ਲਾ ਕੇ ਤਾਂ ਨਾ ਸੰਦੂਖੀ ਛੱਤ ਬਣਾਈ।
ਹੂੰ।
ਤੇ ਜਦੋਂ ਫਿਰ ਨਾ ਇਹ ਸਾਨੂੰ ਪਤਾ ਲੱਗਾ ਵੀ ਸਾਨੂੰ ਜਾਣਾ ਪੈਣਾ, ਤੇ ਫਿਰ ਅਸੀਂ ਆਖਿਆ ਸਾਡਾ ਇੱਕ ਹੈਗਾ ਸੀ ਨੌਕਰ ਮਾਝਾ, ਲੈ ਮਾਝਿਆ ਚਾਬੀਆਂ ਲੈ ਲਾ, ਜੇ ਅਸੀਂ ਆ ਗਏ ਤੇਰੇ ਕੋਲ ਚਾਬੀਆਂ ਲੈ ਲਾਂਗੇ, ਨਹੀਂ ਜੇ ਘਰ ਤੇਰਾ ਹੀ।
ਹੂੰ। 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 ਅੱਛਾ।
ਤੇ ਅਸੀਂ ਇੱਧਰ ਨੂੰ ਆ ਗਏ।
ਤੇ ਫੇਰ ਬਾਪੂ ਜੀ ਵੱਡਾ ਟੁੱਕੀ ਉੱਥੇ ਕਿੰਨੀ ਕੁ ਹੋਈ?
ਵੱਡਾ ਦੁਖੀ ਬੜੀ ਹੋਈ।
ਅੱਛਾ, ਤੇ ਤੁਸੀਂ ਵੇਖੀ ਅੱਖੀ?
ਹਾਂ, ਮੈਂ ਤੁਹਾਨੂੰ ਦੱਸਦਾ, ਇੱਕ ਇੱਧਰ ਆਉਣਾ ਮੁਸਲਮਾਨ ਗਿਆ ਤਾਂ ਜੀ ਮਰਵਾ ਕੇ ਗਿਆ ਹੈ।
ਹਾਂ। ਹੂੰ।
ਉਹਨੇ ਆਖਿਆ ਆ ਸਿੱਖ ਤੁਹਾਨੂੰ ਕੀ ਆ, ਤੁਹਾਡੇ ਜਵਾਈ ਲੱਗਦੇ ਆ, ਵੱਢੋ ਇਹਨਾਂ ਨੂੰ।
ਹਾਂ। ਅੱਛਾ।
ਤੇ ਉਹ ਮਾਰਨ ਨੂੰ ਲੱਗ ਪਏ।
ਅੱਛਾ।
ਸਾਡੀ ਇੱਕ ਨਾ ਤਾਏ ਦੀ ਧੀ ਸੀ, ਉਹਨੂੰ ਖਿੱਚਣ ਮੁਸਲਮਾਨ, ਕਿਉਂਕਿ ਪਰ ਜਨਾਨੀ ਦਾ ਆਪਾਂ ਨੂੰ ਪਤਾ ਹੀ ਹੈ ਵੀ ਬੇਇੱਜ਼ਤੀ ਕਰਨਗੇ।
ਹੂੰ। ਅੱਛਾ। ਹਾਂ।
ਉਹ ਇੱਕ ਦੂਜੇ ਦੁਲਖਾਂ ਨਾ, ਇੱਕ ਦੁੱਲੂ ਖੁਦ ਸੀ, ਉਹ ਵੱਡਾ ਦੁੱਲੂ ਸੀ ਨਾਲ ਹੀ ਮੇਲ ਕਿਤੇ, ਉਹਨੇ ਕੋਲ ਸਹਾਰੀ ਵਾਲਾ ਕਿਰਪਾਨ, ਉਹਨੇ ਕਿਹਾ ਵੀਰਾ ਇਹਨੂੰ ਵੇਖਦਾ ਕੀ ਹੈ, ਉਹਨੇ ਮਾਰ ਕੇ ਗਲ ਉਹਦਾ ਲਾਹ ਤਾ, ਉਹ ਭੈਣ ਸਾਡੀ ਦਾ।
ਹਾਂ। ਹੂੰ। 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 ਅੱਛਾ। ਹੂੰ।
ਤੇ ਉਹਨਾਂ ਨੇ ਮਾਰਿਆ, ਉਹਨੇ ਢਿੱਡ ਦੇ ਸੂਆ ਉਹਨੂੰ ਮਾਰਤਾ।
ਹੂੰ। ਅੱਛਾ। ਅੱਛਾ, ਫਿਰ ਬਾਪੂ ਜੀ ਤੁਸੀਂ ਮਤਲਬ ਇੱਧਰ ਜਦੋਂ ਆਏ, ਤੁਸੀਂ ਤੁਰ ਕੇ ਆਏ ਕਿ ਕੋਈ ਗੱਡਿਆਂ ਗੁੱਡਿਆਂ ਤੇ ਕਿ ਕਿਵੇਂ ਆਏ?
ਅਸੀਂ ਗੱਡਾ ਨਾ ਸਾਡੇ ਬਾਪ ਨੇ ਕੀਤਾ ਤੇ ਇੱਕ ਛੋਲੇ ਦੀ ਬੋਰੀ ਤੇ ਰੱਖ ਲਈ, ਕੋਈ ਸ- ਮਹਾਰਾਜ ਦੀ ਦੇਹ ਰੱਖ ਲਈ,
ਅੱਛਾ। ਹੂੰ।
ਤੇ ਕੋਈ ਭਾਂਡੇ ਰੱਖ ਲਏ ਪੰਜੇ ਦੀ, ਕੋਈ ਚਾਂਦੀ ਰੱਖ ਲਈ, ਇੱਥੇ ਮਿੱਡੇ ਆਣ ਕੇ ਦਿੱਤੀ ਸੀ, ਸਾਡੇ ਭਾਂਡੇ ਵੀ ਇੱਥੇ ਆਣ ਕੇ ਦਿੱਤੇ।
ਹੂੰ। ਹੂੰ। ਹੂੰ।
ਤੇ ਉਹ ਫਿਰ ਲੈ ਕੇ ਆਣ ਕੇ ਕਹਿੰਦੇ ਸਾਡਾ ਬਾਪ ਵੀ ਅਖੰਡ ਪਾਠੀ ਸੀ ਤੇ ਮੈਂ ਵੀ ਅਖੰਡ ਪਾਠੀ ਹਾਂ।
ਹੂੰ। ਹੂੰ।
ਉਹ ਉਹ ਇੱਥੇ ਆਣ ਕੇ ਦੇ ਦੇ।
ਅੱਛਾ। ਤੇ ਫੇਰ ਬਾਪੂ ਉਹ ਦੱਸਦੇ ਆ ਵੀ ਉਦੋਂ ਮੀਂਹ ਮੂੰਹ ਬੜੇ ਪਏ ਸੀ।
ਮੀਂਹ ਬੜਾ ਪਿਆ, ਉਹਦੀਆਂ ਲਾਸ਼ਾਂ ਸੀ ਨਾ, ਉਹ ਮੈਂ ਵੇਖ ਵੇਖ ਕੇ ਜਾਣਾ, ਤੇ ਮੈਂ ਢਹਿ ਗਿਆ, ਪੱਟੀ ਆ ਕੇ।
ਹਾਂ। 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 ਹੂੰ।
ਤੇ ਉਹ ਮੈਨੂੰ ਤਾਂ ਨਾ ਵੇਖ ਵੇਖ ਕੇ ਨਾ, ਜਦੋਂ ਮੈਨੂੰ ਉਦੋਂ ਨੂੰ ਧਿਆਨ ਜਾਵੇ ਨਾ, ਤੇ ਮੈਨੂੰ ਤਾਂ ਲਹੂ ਦਾ ਪਿਸ਼ਾਬ ਆਉਣ ਲੱਗ ਪਿਆ।
ਹੂੰ। ਹੂੰ। ਅੱਛਾ, ਲਹੂ ਦਾ ਪਿਸ਼ਾਬ ਆਉਣ ਲੱਗ ਪਿਆ।
ਹਾਂਜੀ ਹਾਂਜੀ।
ਹਾਂ ਹਾਂ।
ਤੇ ਉਹ ਮੈਨੂੰ ਹਕੀਮ ਹੈ ਸਾਡੇ ਮਾਨੂਆ ਦਾ, ਉਹ ਹਕੀਮ ਕੋਲ ਲੈ ਗਈ।
ਹੂੰ। ਹੂੰ।
ਉਹਨੇ ਮਾਤਾ ਠੀਕ ਹੋ ਜਾਏਗਾ, ਅੱਠ ਆਨੇ ਲੱਗਣਗੇ, ਉਹਨੇ ਹੱਥ ਦੇ ਦਿਆਂਗੇ।
ਹਾਂ। ਹੂੰ।
ਉਹਨੇ ਕੁੜੀਆਂ ਦੇ ਮੈਂ ਆਰਾਮ ਆ ਗਿਆ।
ਹੂੰ। ਫਿਰ ਬਾਪੂ ਉਧਰੋਂ ਕੋਈ ਸਮਾਨ ਸੱਲਾ, ਕੋਈ ਪੈਸਾ ਧੇਲਾ, ਕੋਈ ਸੋਨਾ ਸਾਨਾ ਲਿਆਂਦਾ ਜਾਂ?
ਨਾ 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 ਨਾ, ਕੋਈ ਨਹੀਂ, ਕੌਲੀ ਵੀ ਨਹੀਂ ਲੈਂਦੀ ਪਾਣੀ ਪੀਂਦਾ। ਛੋਲੇ ਦੀ ਬੋਰੀ ਗੱਡਾ ਜਿਹਾ ਮਿਲਣਾ, ਵੱਡਿਆਂ ਵੱਡਿਆਂ ਪਹੀਆਂ ਵਾਲੇ ਗੱਡੇ ਹੁੰਦੇ ਸੀ ਪਹਿਲਾਂ।
ਹੂੰ। ਹੂੰ।
ਉਹਦੇ ਨਾਲ ਛੋਲੇ ਦੀ ਬੋਰੀ ਰੱਖ ਲਈ ਤੇ ਸਾਡਾ ਬਾਪ ਆਂਦਾ ਵੀ ਚੱਲ ਜਵਾਕਾਂ ਨੂੰ ਛੋਲੇ ਬਣਾ ਕੇ ਤੇ ਪਿਆਵਾਂਗੇ।
ਹਾਂ।
ਚਾਰ ਮੇਰੀਆਂ ਭੈਣਾਂ ਤੇ ਚਾਰ ਅਗਾਂਹ ਮੇਰੀਆਂ ਲੜਕੀਆਂ ਨੇ।
ਹਾਂ। ਹੂੰ।
ਕੱਲੇ ਮੈਂ ਤਾਂ ਕਹਾ ਮੇਰਾ ਲੜਕਾ ਕੱਲਾ ਰਿਹਾ, ਦੋ ਹੁਣ ਮੈਂ ਪੁੱਤ ਪੁੱਤ ਰਿਹਾ ਮੂੰਹ ਵੇਖਿਆ।
ਅੱਛਾ। ਅੱਛਾ, ਤੇ ਉਧਰ ਬਾਪੂ ਪਿੰਡ ਤੁਹਾਡਾ ਕਿਹੋ ਜਿਹਾ ਸੀ? ਵੀ ਬਹੁਤ ਸੋਹਣਾ ਪਿੰਡ ਸੀ, ਕੋਈ ਗਲੀਆਂ ਗੁਲੀਆਂ ਯਾਦ ਆਉਂਦੀਆਂ ਹੋਣੀਆਂ ਅੱਜ ਵੀ?
ਹਾਂ ਗਿਆ ਜੀ।
ਬਹੁਤ ਸੋਹਣਾ ਪਿੰਡ ਸੀ।
ਹਾਂਜੀ।
ਤੇ ਤੁਹਾਡੇ ਪਿੰਡ 'ਚ ਸਿੱਖ ਵਾਲੇ ਸੀ ਕਿ ਮੁਸਲਮਾਨ ਵਾਲੇ ਸੀ?
ਇਹ ਮੁਸਲਮਾਨ ਸਨ ਜ਼ਿਆਦੇ।
ਮੁਸਲਮਾਨ ਜ਼ਿਆਦੇ ਸੀ।
ਹਾਂਜੀ।
ਤੇ ਸਿੱਖਾਂ ਦੇ ਕਿੰਨੇ ਘਰ ਸੀ?
ਸਿੱਖਾਂ ਦੇ ਹੋਣਗੇ ਵੀਹ ਪੱਚੀ ਘਰ।
ਵੀਹ ਪੱਚੀ ਘਰ।
ਉਹੀ ਲਾਗੇ ਲਾਗੇ ਆ।
ਤੇ ਮੁਸਲਮਾਨਾਂ ਨਾਲ ਤਾਂ ਫਿਰ ਬਹੁਤ ਬਣਦੀ ਹੋਣੀ ਹੈ।
ਹਾਂ, ਬਣਦੀ ਸੀ।
ਤੇ ਉਹਨਾਂ ਮੁਸਲਮਾਨਾਂ ਨੇ ਮੁੜ ਕੇ ਤੁਹਾਨੂੰ ਕੋਈ ਫੋਨ ਵਗੈਰਾ ਜਾਂ ਚਿੱਠੀ ਪੱਤਰ?
ਨਾ, ਕੋਈ ਨਹੀਂ।
ਕੋਈ ਨਹੀਂ ਪਾਇਆ?
ਹਾਂਜੀ।
ਨਾ ਕੋਈ ਫੋਨ ਵਗੈਰਾ ਹੋਇਆ?
ਹਾਂਜੀ।
ਅੱਛਾ, ਫਿਰ ਬਾਪੂ ਜਿਹੜਾ ਉਧਰ ਤੁਹਾਡੇ ਕੋਲੇ ਜ਼ਮੀਨ ਸੀ, ਵੀ ਉਧਰ ਜ਼ਮੀਨ ਜਿੰਨੀ ਸੀ ਤੇ ਉਹ ਤੁਹਾਨੂੰ ਪੂਰੀ ਮਿਲ ਗਈ ਇੱਥੇ?
ਨਾ, ਉਹਦਾ ਇੱਕ ਮਾਮਲੇ ਦਾ ਰੱਖ ਬਣਾਈ ਸੀ।
ਹੂੰ।
ਅਸੀਂ ਮੱਝਾਂ ਮੇਰੇ ਬਾਪ ਨੇ ਨਹੀਂ ਕੀਤੀ ਕੋਈ ਆਪਣੀ ਹਵਾਈ ਨਹੀਂ ਕੀਤੀ।
ਹੂੰ।
ਹਵਾਈ ਅਸੀਂ ਮੈਂ ਆਣ ਕੇ ਕੀਤੀ ਜਦੋਂ ਨੌਕਰੀ ਛੱਡ ਕੇ ਆਇਆ।
ਹੂੰ।
ਤੇ ਉਹ ਅਸੀਂ ਰੱਖ ਬਣਾਈ ਸੀ, ਸਾਡਾ ਤਾਇਆ ਸੀ ਅੱਖਾਂ ਵਾਲ ਦਾ।
ਹੂੰ।
ਉਹ ਮੱਝਾਂ ਲੈ ਜਾਂਦਾ ਸੀ, ਮੱਝਾਂ ਦਾ ਦੁੱਧ ਪਾਉਂਦੇ ਸੀ।
ਹੂੰ। ਤੇ ਜ਼ਮੀਨ ਕਿੰਨੀ ਕੁ ਸੀ, ਹੋਊਗੀ ਹਜ਼ਾਰ ਕਿੱਲਾ?
ਗਿਆਰਾਂ ਸੌ ਕਿੱਲਾ ਹੈ।
ਗਿਆਰਾਂ ਸੌ ਕਿੱਲਾ ਸੀ ਤੁਹਾਡੇ ਕੋਲੇ?
ਹਾਂਜੀ।
ਅੱਛਾ, ਤੇ ਫਿਰ ਇੱਧਰ ਆ ਕੇ ਉਨੀ ਨਹੀਂ ਮਿਲੀ?
ਨਾ, ਉਹ ਚੁਰੰਜਾ ਕਿੱਲੇ ਮਾਈ ਵਾਲੀ ਵੱਜਦੀ ਆ।
ਹਾਂ।
ਉਹ ਮਾਈ ਦੇ ਨਾਂ ਯਾਦ ਨੇ, ਮਾਈ ਰਾਜ ਕੌਰ, ਵਿਧਵਾ ਰੋਡਾ ਸਿੰਘ।
ਹਾਂ। ਹੂੰ।
ਉਹਦੇ ਦੋ ਲੜਕੇ ਸੀ, ਹਜ਼ਾਰਾ ਸਿੰਘ ਤੇ ਧਿਆਨ ਸਿੰਘ।
ਹੂੰ। ਹੂੰ। ਹੂੰ।
ਉਹ ਵੱਡੇ ਸਨ ਤੇ ਉਹ ਕੱਢੇ ਮਾਰੀ ਜਦੋਂ ਫੌਤ ਹੋ ਗਏ।
ਹੂੰ।
ਤੇ ਉਹ ਫਿਰ ਮੇਰੇ ਕੋਲ ਆਉਂਦੇ ਰਹੇ ਬੰਦੇ, ਇੰਨੇ ਬਿੱਦੇ ਆਏ ਨੇ।
ਹੂੰ।
ਉਹ ਕਹਿੰਦੇ ਪੈਲੀ ਤੇਰੀ ਸਾਡੇ ਕੋਲ ਵਗਦੀ ਆ।
ਹਾਂ।
ਫਿਰ ਮਾਮੇ ਚੰਨਣ ਸਾਹਿਬ ਨਹੀਂ ਜਾਣਦਾ ਹੁਣ ਨਹੀਂ ਹੈਗਾ ਉਹ।
ਹਾਂ।
ਉਹ ਵੀ ਗਿਆ ਤਾਂ।
ਅੱਛਾ ਅੱਛਾ।
ਤੇ ਫਿਰ ਆਦਾ ਤੈਨੂੰ ਮਾਰ ਦੇਣਗੇ ਉੱਥੇ ਇੰਨੀ ਪੈਲੀ ਇੰਨੇ ਦੀ।
ਤੂੰ ਉਹ ਮਿਲ ਕੇ ਗਏ ਇੱਥੇ ਤੈਨੂੰ ਆ ਕੇ ਕਿ ਨਹੀਂ ਮਿਲੇ?
ਨਹੀਂ ਯਾਰ ਕੇ ਮਿਲ ਕੇ ਗਏ, ਰਾਤ ਨਾ ਨੇ ਮੇਰੇ ਕੋਲ।
ਅੱਛਾ, ਰਾਤ ਰਹੇ ਹੈ।
ਹਾਂਜੀ।
ਅੱਛਾ ਅੱਛਾ।
ਮੈंने ਜੋ ਸੇਵਾ ਹੁੰਦੀ ਸਿੱਖਾਂ ਦੀ, ਜੱਟਾਂ ਦੀ, ਉਹ ਕੀਤੀ ਆ।
ਅੱਛਾ। ਅੱਛਾ।
ਸ਼ਰਾਬ ਪਿਆਰਾ ਵਗੈਰਾ ਸਾਰਾ ਕੁਝ ਪਿਆ ਕੇ ਰਾਤ ਰਹੇ ਅਰੇ ਸਾਨੂੰ ਲਿਖਦੇ।
ਅੱਛਾ। ਅੱਛਾ।
ਮੈਂ ਕਿਹਾ ਤੇ ਦੇਖ, ਮੈਂ ਤੁਹਾਨੂੰ ਦਿਆਂ, ਮੈਨੂੰ ਕੋਈ ਦਾ ਕੋਈ ਦਿਓਗੇ ਤਾਂ ਮੈਂ ਲਿਖ ਦਿਆਂਗਾ।
ਹਾਂ।
ਮੈਨੂੰ ਉਹਨੇ ਸਾਨੂੰ ਫਿਰੋਜ਼ਪੁਰ ਆਣ ਕੇ ਮਿਲੋ ਤਾਂ ਆਪਣਾ ਗਿਰਾ ਹੀ ਫਿਰੋਜ਼ਪੁਰ।
ਹਾਂ।
ਫਿਰ ਮੇਰੇ ਕੋਲ ਉੱਥੋਂ ਨਹੀਂ ਮਿਲਿਆ ਜਾਂਦਾ।
ਫੇਰ ਬਾਪੂ ਉੱਥੇ ਦਾਣੇ ਦੂਣੇ ਭਰਾਉਣ ਜਾਂਦੇ ਹੋਵੋਗੇ, ਭੱਠੀਆਂ ਪੁੱਠੀਆਂ ਸੀਗੀਆਂ?
ਹਾਂਜੀ ਹਾਂਜੀ।
ਅੱਛਾ।
ਉਹ ਮਾਈ ਕੀ ਨਾਂ ਸੀ ਮਾਈ ਦਾ ਹੁਣ ਨਾਂ ਹੁਣ ਯਾਦ ਹੈ।
ਹੂੰ।
ਉਹ ਉਹਦੇ ਕੋਲ ਭੱਠੇ ਦੇ ਦਾਣੇ ਬਣਾਉਂਦੇ ਨੇ।
ਅੱਛਾ, ਤੇ ਬਾਪੂ ਜਦੋਂ ਉੱਥੋਂ ਤੁਸੀਂ ਨਿਕਲੇ ਤੇ ਕਿੰਨੇ ਦਿਨਾਂ ਦੇ ਵਿੱਚ ਤੁਸੀਂ ਫਿਰ ਇੱਥੇ ਆਪਣੇ ਪਹੁੰਚ ਗਏ, ਕਿਹੜੇ ਸਟੇ- ਸਟੇਸ਼ਨ ਤੇ ਪਹੁੰਚੇ?
ਮੈਂ ਤੁਹਾਨੂੰ ਦੱਸਦਾ, ਅਸੀਂ ਸਭ ਤੋਂ ਪਹਿਲਾਂ ਆਏ ਹਾਂ ਘੋਗਰਾ ਪਿੰਡ ਆ ਦਸੂਹੇ ਦੇ ਕੋਲ।
ਅੱਛਾ।
ਉਹਦੇ ਅਸੀਂ ਕਈ ਦੋ ਦਿਨ ਚਾਰ ਦਸ ਦਿਨ ਮਹੀਨਾ ਰਹੇ ਹਾਂ।
ਹੂੰ।
ਸਾਨੂੰ ਵੀ ਅਸੀਂ ਕੋਈ ਨਹੀਂ ਮਿਲਿਆ ਤੇ ਮੁਸਲਮਾਨ ਵੀ ਕੋਈ ਨਹੀਂ ਗਿਆ ਇੱਧਰ।
ਅੱਛਾ।
ਉਹ ਕਮਾਦ ਸਾਨੂੰ ਵੰਡ ਕੇ ਦੇ ਦੇ।
ਅੱਛਾ।
ਸਾਡੇ ਬਾਪ ਨੇ ਫਿਰ ਕੀ ਕੀਤਾ?
ਹੂੰ।
ਕੁਲਹਾੜੀਆਂ ਵੀ ਛੱਡ ਗਏ, ਘੜਾ ਹੈ ਸਾਰਾ ਕੁਝ, ਗੰਡ ਵਗੈਰਾ ਸਾਰਾ ਕੁਝ ਛੱਡ ਗਏ।
ਹਾਂ।
ਜਿਵੇਂ ਅਸੀਂ ਛੱਡ ਆਏ, ਉਹ ਤੇ ਉਹ ਵੀ ਛੱਡ ਗਏ।
ਅੱਛਾ।
ਉਹ ਫਿਰ ਨਾ ਸਾਡੇ ਬਾਪ ਨੇ ਨਾ ਫਿਰ ਕਰਨਾ ਵੀ ਹਕੀਮ ਸੀ।
ਹੂੰ।
ਤੇ ਉਹ- ਉਹਦੇ ਨਾਲ ਉਹ ਗੁੜ ਬਣਾ ਕੇ ਸ਼ਰਾਬ ਪਾਉਣੀ ਸ਼ੁਰੂ ਕਰ ਦਿੱਤੀ।
ਹੂੰ।
ਸ਼ਰਾਬ ਕੱਢੀ ਤੇ ਉਹ ਆਏ ਆਪਣਾ ਪੁਲਿਸ ਵਾਲੇ।
ਹੂੰ।
ਪੁਲਿਸ ਵਾਲੇ ਸਾਈਕਲਾਂ ਤੇ ਆਉਂਦੇ ਹੁੰਦੇ ਸੀ।
ਹਾਂ।
ਆਂਹਦੇ, "ਇਹ क्या करता है?"
ਹੂੰ।
ਉਹ ਚੌਕੀਦਾਰ ਆਂਹਦਾ, ਇਹ ਹਕੀਮ ਹੈ ਯਾਰ ਬਣਾਉਂਦਾ।
ਅੱਛਾ।
ਜਿਹੜੇ ਜਿਹੜੇ ਹੈਗੇ ਸੀ ਨੌਜਵਾਨ, ਉਹ ਸਾਰੇ ਬਾਹਰ ਗਏ।
ਹਾਂ। ਹੂੰ।
ਜਿਹੜੇ ਮੁੰਡੇ ਦੋ ਰੁਪਈਏ ਦੀ ਬੋਤਲ ਤੋਂ ਲੈ ਜਾਂਦੇ ਸੀ।
ਅੱਛਾ।
ਆਦੇ ਫਿਰ ਜ਼ਿੰਦਗੀ ਦਾ ਹਕੀਮ ਦਾ ਤੋਰਨਾ ਹੀ ਤੋਰਨਾ।
ਹੂੰ।
ਇਸ ਤਰ੍ਹਾਂ ਗੱਲ ਹੈ।
ਅੱਛਾ, ਫਿਰ ਬਾਪੂ ਉੱਥੇ ਦਸੂਹੇ ਤੁਸੀਂ ਉਹ ਘੋਗਰੇ ਪਿੰਡ ਤੁਸੀਂ ਆ ਗਏ।
ਹਾਂਜੀ।
ਉੱਥੇ ਕਿੰਨਾ ਚਿਰ ਰਹੇ?
ਉਹਦੇ ਪੰਜ ਚਾਰ ਸਾਲ ਦਾ ਹੈ।
ਤੇ ਪੰਜ ਚਾਰ ਸਾਲ ਰਹਿ ਕੇ ਤੇ ਫੇਰ ਤੁਹਾਨੂੰ ਇੱਥੇ ਮਿੱਡੇ ਅਲਾਟ ਹੋਈ ਜ਼ਮੀਨ?
ਜਿਹੜਾ ਅਮ, ਗਿਆਨੀ ਕਰਤਾਰ ਸਿੰਘ ਸੀ ਨਾ, ਉਹ ਮਾਰ ਮੰਤਰੀ ਸੀ।
ਹਾਂ। ਅੱਛਾ।
ਉਹਨੇ ਜਿਹੜੇ ਲਾਹੌਰ ਰਹੇ ਆਏ, ਉਹ ਮੁਕਤਸਰ ਅੱਗੇ ਚਲੇ ਜਾਣ, ਉਹਨੂੰ ਉੱਥੇ ਲਾਟ ਹੋਣੀ ਆ।
ਹੂੰ।
ਫਿਰ ਅਸੀਂ ਇੱਥੇ ਆ ਗਏ।
ਅੱਛਾ, ਇੱਥੇ ਫਿਰ ਤੁਹਾਨੂੰ ਜ਼ਮੀਨ ਅਲਾਟ ਹੋ ਗਈ?
ਹਾਂਜੀ।
ਅੱਛਾ, ਤੇ ਉਧਰ ਬਾਪੂ ਕੋਈ ਡੰਗਰ ਡੁੰਗਰ ਵੀ ਰੱਖੇ ਸੀ ਤੁਸੀਂ?
ਹਾਂ, ਸਾਡੇ ਡੰਗਰ ਸੀ, ਉਹ ਬਜ਼ੁਰਗ ਸਾਡਾ ਆਇਆ ਸੀ ਨਵਾਜ਼ ਦਾ।
ਹੂੰ।
ਉਹ ਮੱਝਾਂ ਚਾਰ ਲਿਆਉਂਦਾ ਹੈ ਤੇ ਦੁੱਧ ਹੀ ਦੁੱਧ ਹੀ ਪਾਉਂਦੇ ਆ।
ਹੂੰ। ਅੱਛਾ।
ਹੋਰ ਨਿਆਈਆਂ ਦੀ ਪੈਲੀ ਸੀ, ਉਹ ਚੌਦਾਂ ਕਿੱਲੇ ਸੀ, ਉਹ ਆਈ ਆ।
ਹੂੰ। ਅੱਛਾ, ਤੇ ਬਾਪੂ ਫਿਰ ਦੱਸਦੇ ਆ ਵੀ ਲਾਹੌਰ ਸ਼ਹਿਰ ਬੜਾ ਸੋਹਣਾ ਹੈ, ਜਿਹਨੇ ਲਾਹੌਰ ਨਹੀਂ ਵੇਖਿਆ ਉਹਨੇ ਵੇਖਿਆ ਕੁਝ ਨਹੀਂ।
ਹਾਂਜੀ ਹਾਂਜੀ।
ਵੇਖਿਆ ਲਾਹੌਰ?
ਲਓ ਵੇਖਿਆ ਇਹ ਕੇਸ ਕੇਸਰੀ ਦਾ ਬੱਤਾ ਮਸ਼ਹੂਰ ਸੀ।
ਅੱਛਾ।
ਮੈਂ ਵੀ ਮਾਂ ਨਾਲ ਗਿਆ ਹਾਂ ਤੇ ਕੇਸਰੀ ਦਾ ਬੱਤਾ ਵੀ ਪੀਤਾ।
ਹੂੰ। ਹਾਂ, ਬੱਤਾ ਵੀ ਪੀਤਾ?
ਹਾਂਜੀ।
ਅੱਛਾ।
ਹੁਣ ਜਿਹੜਾ ਨਾ ਆਪਣੇ ਮਲੋਟ ਜਿਹੜਾ, ਇਹ ਪਹਿਲਾਂ ਚੱਲ ਵੀ ਕਾਰਖਾਨੇ ਕੋਲ ਹੁੰਦਾ ਸੀ।
ਹਾਂ। ਹਾਂ।
ਇੱਧਰੋਂ ਜਾਂਦਾ ਨੂੰ ਲੱਗ ਗਿਆ ਤੇ ਇੱਧਰੋਂ ਸੇਖੋਂ ਨੂੰ ਲੱਗ ਗਿਆ।
ਅੱਛਾ।
ਇਸ ਤਰ੍ਹਾਂ ਲਾਹੌਰ ਦੀਆਂ ਕੁਰਸੀਆਂ ਸਾਡੇ ਸ਼ਹਿਰ ਰਾਣੀ ਵਾਲੇ ਬੈਠਾ ਹੈ।
ਹੂੰ।
ਹੈ ਉਹਦਾ ਨਾਂ ਹੈ, ਉਹਦਾ ਮੁੰਡੇ ਦਾ ਨਾਂ ਸੁਖਦੇਵ ਸਿੰਘ ਆ, ਸ਼ਿੰਗਾਰਾ ਸਿੰਘ।
ਹੂੰ। ਹਾਂ।
ਉਹ ਤਿੰਨ ਵਾਰੀ ਵੇਖ ਕੇ ਆਇਆ।
ਅੱਛਾ, ਵੇਖ ਕੇ ਆਇਆ।
ਹਾਂਜੀ।
ਤੇ ਤੁਸੀਂ ਨੀ ਬਾਪੂ ਗਏ ਫਿਰ ਉਧਰ?
ਨਾ।
ਅੱਛਾ, ਹੁਣ ਬਾਪੂ ਜੇ ਜਾਣ ਨੂੰ ਜੀ ਕਰਦਾ ਹੈ ਤਾਂ ਤੁਹਾਨੂੰ ਭੇਜ ਦਈਏ ਉਧਰ? ਬੰਦਾ ਹੈਗਾ ਇੱਕ, ਹੁਣ ਆਪਾਂ ਥੋੜੀ ਗੱਲ ਵੀ ਕਰਾ ਦਿੰਨੇ ਆ, ਤੇ ਉਹ ਕਹਿੰਦਾ ਮੈਂ ਲੈ ਵੀ ਜਾਊਂਗਾ ਉੱਥੇ, ਕਮਾਊਂਗਾ ਵੀ। ਕੋਈ ਜੀ ਕਰਦਾ ਜਾਣ ਨੂੰ?
ਤੇ ਜਾਵਾਂਗੇ ਕਿਵੇਂ?
ਆਹ ਜਥੇ ਦੇ ਨਾਲ ਜਾਵਾਂਗੇ ਬਾਪੂ, ਜਥੇ ਬੜੇ ਜਾਂਦੇ ਆ।
ਚੰਗਾ, ਜਾ ਜਾਣਾ।
ਜਾਣੇ ਹੋ?
ਹਾਂਜੀ।
ਚੱਲ ਤੇ ਇਹ ਕੰਮ ਆਪਾਂ ਕਰਦੇ ਆ ਬਾਪੂ ਜ਼ਰੂਰ।
ਚੰਗਾ।
ਅੱਛਾ, ਤੇ ਬਾਪੂ ਉੱਧਰ ਫਿਰ ਕਮਾਦ ਕਮੂਦ ਵੀ ਲਾਉਂਦੇ ਸੀ?
ਉਧਰ ਕਮਾਦ ਲਾਉਂਦੇ ਆ ਬੜੇ ਅਸੀਂ ਨਾ ਅਹ, ਕਪਾਹ ਬੀਜਣੀ।
ਅੱਛਾ।
ਮਕਈ ਬੀਜਣੀ।
ਹੂੰ।
ਮੇਰੀ ਭੈਣ ਸੀ ਵੱਡੀ, ਹੁੰਦੀ ਹੈਗੀ।
ਹੂੰ।
ਮੈਂ ਬੀਬੀ ਦੀਪੋ ਆਪਾਂ ਮਨੇ ਉੱਤੇ ਨਹੀਂ ਹਾਂ ਸਦੀਆਂ ਨੂੰ ਕਾਰਡ ਆਉਂਦੇ ਹੁੰਦੇ।
ਹਾਂ।
ਅਸੀਂ ਤੈਨੂੰ ਯਾਦ ਹੈ? ਮੈਂ ਕਿਹਾ ਯਾਦ ਹੈ।
ਹੂੰ।
ਮਨਾ ਪਾ ਦੇਣਾ।
ਹੂੰ।
ਤੇ ਫਿਰ ਮੈਂ ਜਦ ਨੌਕਰੀ ਕੀਤੀ ਨਾ, ਫਿਰ ਮੈਂ ਆਣ ਕੇ ਛੱਡ ਕੇ ਤੇ ਮੈਂ ਆਣ ਕੇ ਕਹਿੰਦੇ ਚਾਰ ਧੀਆਂ ਸੀ, ਉਹ ਬੂਹੇ ਧੀਆਂ ਰੱਖੀਆਂ ਨਾ ਰਾਜਿਆਂ ਰਾਣਿਆਂ ਨੇ, ਧੀਆਂ ਵੀ ਠਾਉਣੀਆਂ ਸੀ।
ਹੂੰ। ਹਾਂ। ਹੂੰ।
ਉਹਨਾਂ ਨੂੰ ਆਪਾਂ ਆਪਣੇ ਘਰੇ ਘੱਲਿਆ।
ਅੱਛਾ, ਫਿਰ ਵਿਆਹ ਬਾਪੂ ਉਹ ਕ- ਕਿਹੜੇ ਸੰਨ ਚ ਹੋਇਆ ਤੁਹਾਡਾ?
ਸਾਡਾ ਮੈਨੂੰ ਯਾਦ ਨਹੀਂ ਆ, ਪਰ ਮੈਨੂੰ ਇਹ ਪਤਾ ਵੀ ਫਲਾਣੇ ਇਹ ਗੱਡੀ ਲਗਾਇਆ।
ਹਾਂ। ਹੂੰ।
ਮਲੋਟ ਹੁੰਦਾ ਸੀ ਉਹਦਾ ਟੈਕਸੀ ਦੀ।
ਹੂੰ।
ਕਟਿਆਲੇ ਇਹਨਾਂ ਦੇ, ਮੈਂ ਮੇਰੇ ਘਰ ਦੇ ਆਪਣੇ ਪੇਕੇ ਕਟਿਆਲੇ ਦੇ ਸੁਰ ਸੋਦੇ ਨੇ,
ਹਾਂ।
ਸੁਰ ਸਿੰਘੀਏ ਵੱਜਦੇ ਨੇ।
ਅੱਛਾ।
ਹੁਣ ਉਹ ਸੀਤੋ ਕੋਲੋਂ ਚਲੇ ਗਏ ਨੇ ਕਿ ਉਹਨੇ ਆਉਂਦੇ।
ਹਾਂ। ਹੂੰ।
ਮੈਂ ਥੋੜੇ ਜਿਹੀ ਗੱਲ ਦੇ ਕੇ ਮੈਂ ਚਲਾ ਗਿਆ ਭਾਈ ਘਰੇ।
ਹਾਂ।
ਤੇ ਮੈਨੂੰ ਨਾ ਉਹ ਬਾਬੂ ਸਿੰਘ ਆ ਸਾਡਾ ਕਿਸਾਨ ਦਲ ਦਾ ਪ੍ਰਧਾਨ, ਮੈਂ ਨੰਬਰਦਾਰ ਦਾ ਪਿੰਡ ਦਾ।
ਹਾਂ। ਹੂੰ। ਹੂੰ।
ਮੈਂ ਉੱਥੋਂ ਹੋ ਕੇ ਆ ਗਿਆ। ਮੈਂ ਕਿਹਾ ਕੁੜੀ ਮੇਰੀ ਬਲੋਚ ਘਰੇ, ਮੈਂ ਜਦੋਂ ਉਹਨੂੰ ਮਿਲ ਗਿਆ ਵਾਂ।
ਹੂੰ।
ਤੇ ਪਹਿਲਾਂ ਮੈਂ ਕਿਹਾ ਬਾਬੂ ਅਗਲੇ ਮੇਰੇ ਦਿਮਾਗ 'ਚ ਗੱਲ ਆਈ ਵੀ ਹੋ ਸਕਦਾ ਪ੍ਰਾਹੁਣਾ ਇੱਥੇ ਖੇਡਣਾ ਹੋਵੇ।
ਹੂੰ।
ਤੇ ਉਹ ਪੁਲਿਸ ਵਾਲੇ ਆ ਗਏ।
ਹੂੰ।
ਉਹ ਤਾਂ ਲੋਕੀ ਕਹਿੰਦੇ ਰਾਜਸਥਾਨ ਤੋਂ ਪੋਸਟ ਲੈਣ।
ਹਾਂ।
ਉਹਦੇ ਪੋਸਟ ਕਿੱਥੇ?
ਹੂੰ।
ਮੈਂ ਦੇਣਾ ਤੁਹਾਨੂੰ।
ਹੂੰ।
ਮੈਂ ਕਿਹਾ ਮੈਂ ਨਾ ਮੈਂ ਪੋਸਟ ਖਾਵਾਂ ਤੇ ਮੈਂ ਵੈਦ ਆ ਮੇਰੇ ਮੋਟਰਸਾਈਕਲ ਤੇ ਗਿਆ ਡਾਕਟਰ ਮੋਹਨ ਸਿੰਘ।
ਹੂੰ। ਹੂੰ। ਹਾਂ।
ਤੇ ਮੈਂ ਕਿਹਾ ਮੈਂ ਆਪਣੇ ਆਪ ਨੂੰ ਰੋਗ ਆਪ ਕਿਉਂ ਲਾਵਾਂ?
ਹਾਂ।
ਮੈਂ ਤੁਹਾਡੇ ਕੋਲ ਜਾਣਾ ਥਾਣੇ, ਮੈਂ ਤੁਹਾਡੇ ਕੋਲ ਆਉਂਗਾ ਪੰਦਰਾਂ ਵੀਹ ਦਿਨ।
ਹਾਂ। ਹਾਂ।
ਤੇ ਇਹ ਪੁੱਛੋ ਵੀ ਤੁਸੀਂ ਤੁਹਾਨੂੰ ਤਸਦੀਕ ਕਰਨੀ ਆਉਂਦੀ ਨਹੀਂ ਗੀ।
ਹੂੰ।
ਮੈਂ ਤੁਸੀਂ ਸਿਵਲ ਕੱਪੜੇ।
ਹਾਂ।
ਮੈਂ ਕਿਹਾ ਆਹ ਜੇ ਮੇਰਾ ਨੰਬਰ, ਆਹ ਜੇ ਡੀਐਸਪੀ ਆਤਮਾ ਸਿੰਘ ਦਾ ਨੰਬਰ, ਆਹ ਜੇ ਡੀਐਸਪੀ ਕਸ਼ਮੀਰ ਸਿੰਘ ਦਾ ਨੰਬਰ।
ਹਾਂ। ਹੂੰ। ਹੂੰ।
ਉਹ ਇੱਥੇ ਆਪਣੇ ਅਰਨੀ ਵਾਲੇ ਰਿਹਾ ਹੈ।
ਹੂੰ।
ਉਹਦੀ ਕੋਠੀ ਨਾਲ ਆ ਕੰਮ ਪੁਰਾਣੀ ਰੋਡ ਰੋਡ ਤੇ।
ਹੂੰ।
ਪਹਿਲਾਂ ਤਾਂ ਗੱਡੀ ਹੁੰਦੀ ਇਹ ਬਾਜ਼ੀਆਂ ਖਾਲੀ ਖਾਲੀ ਸੱਟਾਂ ਲੱਗਦੀਆਂ ਜ਼ਿਆਦੀਆਂ।
ਹੂੰ। ਹਾਂ।
ਉਹ ਨਾਭੇ ਹੁਣ ਆਪਦੇ ਮੁੰਡੇ ਕੋਲ ਰਹਿੰਦਾ।
ਹਾਂ, ਤੇ ਬਾਪੂ ਫਿਰ ਤੁਸੀਂ ਗੱਡੇ ਤੇ ਹੀ ਆ ਗਏ ਇੱਧਰ ਕਿ ਕਿ-
ਗੱਡੇ ਇੱਕ ਨਾ ਦੋ ਰਾਤਾਂ ਰਾਹ ਦੇ ਵਿੱਚ ਰਹੇ ਆ।
ਹਾਂ।
ਇਹ ਰਾਣੀ ਵਾਲੇ ਬੰਦਾ ਬੈਠਾ ਹੈ, ਉਹਦੇ ਪਿੰਡ ਦੇ ਇੱਕ ਰਾਤ ਉੱਥੇ ਆਏ ਤੇ ਦੂਜੀ ਰਾਤ ਅਸੀਂ ਵਾਹਾਂ ਆ ਗਏ।
ਹੂੰ। ਹੂੰ। ਹੂੰ।
ਵਾਹਾਂ ਸਾਡੀ ਮਾਸੀ ਸੀ।
ਹਾਂ।
ਤੇ ਜਿਹੜਾ ਜਿੱਦਾਂ ਦਾ ਕੰਮ ਹੁੰਦਾ, ਉਹ ਸਾਡਾ ਮਾਸੜ ਜਿਹੜਾ ਸੀ ਉਹ ਗਿਆ ਕਤਲ ਤੇ ਫਸਿਆ ਸੀ।
ਹੂੰ। ਅੱਛਾ।
ਅਸੀਂ ਦੋ ਚਾਰ ਰਾਤਾਂ ਰਹੇ।
ਹੂੰ,
ਫਿਰ ਮੇਰੇ ਦੇ ਨਾਨਕੇ ਵੀ ਇੱਥੇ ਸਨ ਅ- ਅਲਗੋਂ ਕੋਠੀ।
ਅੱਛਾ। ਅੱਛਾ।
ਫਿਰ ਮੇਰੇ ਬਾਪ ਨੇ ਕਿਹਾ ਕਿਸੇ ਦੇ ਭਰੋ ਨਹੀਂ ਆਉਣਾ ਨਾ, ਆਪਣੇ ਸਿਰ ਤੇ ਪਈ ਆ, ਆਪ ਹੀ ਕੱਟਾਂਗੇ।
ਹਾਂ। ਹੂੰ। ਹੂੰ। ਤੇ ਬਾਪੂ ਜਦੋਂ ਤੁਸੀਂ ਉੱਥੇ ਕਿਹੜਾ ਪਿੰਡ ਘੋਗਾ ਕਿਹੜਾ ਦੱਸਿਆ ਸੀ?
ਘੋਗਰਾ।
ਘੋਗਰਾ, ਉੱਥੇ ਤੁਸੀਂ ਆ ਗਏ। ਉੱਥੇ ਫਿਰ ਤੁਸੀਂ ਆਪਦਾ ਰੋਟੀ ਰਾਟੀ ਦਾ ਜੁਗਾੜ ਕਿਵੇਂ ਬਣਾਇਆ? ਫਿਰ ਉੱਥੇ ਕੀ ਕਰਦੇ ਸੀ?
ਉਹਦੇ ਆ ਨਾ ਕੀ ਨਹੀਂ ਮਕਈ, ਉਹ ਬਗੂੜੀਆਂ ਇਹਨਾਂ ਨੂੰ ਗੋਡਣਾ, ਗੋਡ ਕੇ ਤੇ ਸਾਡਾ ਵਾਹ ਤੁਹਾਨੂੰ ਦੱਸਿਆ ਵੀ ਉਹਨੇ ਸ਼ਰਾਬ ਕੱਢ ਕੇ ਤੇ ਦੋ ਰੁਪਏ ਦੀ ਸ਼ਰਾਬ ਵੇਚਦੇ ਨੇ।
ਹਾਂ। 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 ਅੱਛਾ, ਵੀ ਸ਼ਰਾਬ ਸ਼ਰਾਬ ਕੱਢ ਕੇ ਦੋ ਰੁਪਏ ਨੂੰ ਬੋਤਲ ਵੇਚਦੇ ਸੀ।
ਹਾਂਜੀ, ਤੇ ਉਹਦੇ ਮਾੜਾ ਮੋਟਾ ਵੀਹ ਪਿਆ ਪੂਜੇ ਜਾਉਂ ਜਿਉਂ ਹੁੰਦੇ ਸੀ।
ਅੱਛਾ।
ਤੇ ਜਮਾਂ ਅੱਜ ਕਿਸੇ ਨੂੰ ਆਖਿਆ ਜਮਾਂ ਨੇ ਸਭ ਤੋਂ ਵੇਖੇ ਖਾਧੇ ਕਦੀ?
ਉਹ ਦੱਸਦੇ ਆ ਵੀ ਉੱਥੇ ਜਿਹੜੇ ਨਹਿਰਾਂ ਸੀ ਐ ਖੂਨ ਨਾਲ ਲਾਲ ਹੋ ਗਈਆਂ ਸੀ ਉਦੋਂ, ਲਾਸ਼ਾਂ ਆਉਂਦੀਆਂ ਸੀ।
ਬੜੀਆਂ ਉਹ ਉਦੋਂ ਮੀਂਹ ਪਿਆ ਨਾ, ਸਭ ਰੋਡ ਕਰੇ ਹੋਈ ਦੇ ਵਿੱਚ।
ਅੱਛਾ।
ਉਦੋਂ ਤੇ ਇਸੇ ਕਰ ਗਿਆ ਨੇ।
ਅੱਛਾ।
ਇਹਦੇ ਮੈਨੂੰ ਤਾਂ ਮੁਸ਼ਕ ਦੇ ਨਾਲ ਨਾ ਮੈਂ ਬਿਮਾਰ ਹੋ ਗਿਆ, ਲਹੂ ਦਾ ਪਿਸ਼ਾਬ ਆਉਣ ਲੱਗ ਪਿਆ।
ਅੱਛਾ, ਤੇ ਬਾਪੂ ਫਿਰ ਪ- ਪੜ੍ਹਾਈ ਕਿੱਥੋਂ ਤੱਕ ਕੀਤੀ?
ਮੈਟ੍ਰਿਕ।
ਤੇ ਮੈਟ੍ਰਿਕ ਤੋਂ ਬਾਅਦ ਫਿਰ ਭਰਤੀ ਹੋ ਗਏ?
ਹਾਂਜੀ।
ਕਦੇ ਬੀਐਸਐਫ ਚ?
B S F.
ਅੱਛਾ, ਤੇ ਫਿਰ ਰਿਟਾਇਰ ਕਿੱਥੋਂ ਹੋਏ?
ਇਸ ਤਰ੍ਹਾਂ ਦੀ ਮੈਂ ਚਾਰ ਨਹੀਂ ਹੈਗੀ ਆ, ਛੇ ਸਾਲ ਸਾਲ ਸਰਵਿਸ।
ਛੇ ਸਾਲਾਂ ਦੀ?
ਹਾਂਜੀ।
ਕਿ ਪੈਨਸ਼ਨ ਪੁਨਸ਼ਨ ਲੱਗੀ ਕਿ ਨਹੀਂ?
ਨਾ, ਉਹ ਸੋ ਮੈਂ ਦੋ ਵਾਰੀ ਗਿਆ, ਮੈਨੂੰ ਕਿੱਧਰ ਵਕੀਲ ਨਹੀਂ ਮਿਲਿਆ।
ਹੂੰ।
ਉਹ ਅੱਛਾ ਮੁਕਤਸਰ ਆ।
ਹੂੰ।
ਮੈਨੂੰ ਉਹਦਾ ਇਹ ਇੱਕ ਹੋਰ ਮ- ਹੈਗਾ ਇਹ ਵਕੀਲ, ਮੈਨੂੰ ਉਹਦਾ ਕੀ ਆਖਣਾ ਤੂੰ ਉਹਨੂੰ?
ਹੂੰ।
ਮੈਂ ਕਿਹਾ ਮੇਰੀ ਸੁਣ ਗੱਲ, ਤੂੰ ਬੀ ਐ ਦਲਤੀ ਕਮ ਸੇ ਕਮ ਮੈਂ ਨਾ ਪੜ੍ਹਿਆ ਲਿਖਿਆ ਨੂੰ ਬੋਲ।
ਹੂੰ।
ਮੈਂ ਨਹੀਂ ਪੜ੍ਹਿਆ ਲਿਖਿਆ।
ਹੂੰ।
ਹਾਂ, ਤੂੰ ਹੁਣ ਪੈਨਸ਼ਨ ਕੀ ਕਰਨੀ ਹੈ?
ਹਾਂ।
ਤੇ ਮੈਂ ਕਿਹਾ ਤੂੰ ਜਿਹੜਾ ਮੋਟਾ ਜਦੋਂ ਹੁਣੇ ਦੌਰਾ ਪਏ ਫਿਰ ਤੂੰ ਕੀ ਕਰੇਗਾ?
ਹਾਂ।
ਫਿਰ ਨਹੀਂ ਬੋਲਿਆ ਅੱਗੋਂ।
ਅੱਛਾ, ਫਿਰ ਹੁਣ ਬਾਪੂ ਸਾਰਾ ਇੱਧਰ ਠੀਕ, ਚੜ੍ਹਦੀ ਕਲਾ ਸਾਰਾ?
ਹਾਂ, ਤਿਆਰ ਗੱਲ ਹੈ।
ਅੱਛਾ।
ਮੇਰੀ ਸੇਵਾ ਬਹੁਤ ਕਰਦੇ ਨੇ ਪੋਤਰੇ ਪੜੋਤਰੇ।
ਅੱਛਾ।
ਤੇ ਮੈਨੂੰ ਕਿਸੇ ਗੱਲ ਦੀ ਮੁਸ਼ਕਲ ਨਹੀਂ।
ਤੇ ਬੇਬੇ ਹੈਗੀ ਕਿ ਨਹੀਂ?
ਨਾ, ਉਹਨਾਂ ਮੈਨੂੰ ਹੋ ਗਏ ਨੇ ਅੱਠ ਦਸ ਸਾਲ।
ਅੱਛਾ, ਤੇ ਹੁਣ ਬਾਪੂ ਯਾਦ ਯੂਦ ਆਉਂਦੀ ਆ ਉਧਰਲੀ ਕਿ ਨਹੀਂ?
ਨਾ, ਉਹ ਨਹੀਂ ਯਾਦ ਆਉਂਦੀ ਤੇ ਪਾਕਿਸਤਾਨ ਦੇ ਯਾਦ ਆਉਂਦੀ ਆ।
ਅੱਛਾ, ਉਹ ਯਾਦ ਆਉਂਦੀ ਹੈ।
ਹਾਂਜੀ, ਵੇਖੋ ਨਾ ਹੁਣ ਵੇਖੋ, ਜਿਹੜਾ ਗਿਆ ਫਲਾਣਾ ਮਰ ਗਿਆ।
ਹੂੰ। ਹੂੰ।
ਜਿਹੜਾ ਗਿਆ ਉਹ ਗਿਆ।
ਠੀਕ ਹੈ ਜੀ ਬਾਪੂ ਜੀ। ਇਹ ਸਨ ਜੀ ਬਾਪੂ ਜੀ ਮੋਹਨ ਸਿੰਘ ਜੀ, ਪਿੰਡ ਮਿੱਡਾ ਦੇ ਰਹਿਣ ਵਾਲੇ, ਤੇ ਇਹਨਾਂ ਨੇ ਸਾਨੂੰ ਸਾਰੀ ਜਾਣਕਾਰੀ ਦਿੱਤੀ। ਤੇ ਉਹ ਜਿਹੜੀ ਦੱਸਦੇ ਆ ਵੀ ਆਜ਼ਾਦੀ, ਇੱਕ ਵਾਰ ਆਜ਼ਾਦੀ ਮਨਾਈ ਜਾਂਦੀ ਹੈ, ਜਸ਼ਨ ਮਨਾਏ ਜਾਂਦੇ ਆ, ਪਰ ਇਹਨਾਂ ਲੋਕਾਂ ਵਾਸਤੇ ਕੀ ਆਜ਼ਾਦੀ ਸੀ? ਉਹ ਤਾਂ ਇੱਕ ਬਰਬਾਦੀ ਸੀ। ਉਹਦਾ ਸਾਰਾ ਘਰ ਭਰੇ ਭਗੋਨੇ ਛੱਡ ਕੇ ਆਏ ਸੀ। ਤੇ ਉਧਰ ਆਪਾਂ ਬਾਪੂ ਜੀ ਨਾਲ ਗੱਲ ਵੀ ਕਰਾਈ ਹੈ, ਅਹ ਸ਼ਹਿਜ਼ਾਦ ਭੱਟੀ ਉਧਰ ਰਹਿੰਦੇ ਆ ਜਿਹੜੇ, ਤੇ ਉਹਨਾਂ ਦਾ ਪਿੰਡ ਹੈ ਖਾਨੇ ਨੇਪਾਲ। ਤੇ ਉਹਨਾਂ ਨੇ ਬਾਪੂ ਜੀ ਨੂੰ ਕਿਹਾ ਵੀ ਇੱਥੇ ਆਓ, ਆਪਾਂ ਤੁਹਾਨੂੰ ਸਾਰਾ ਕੁਝ ਪਿਛਲਾ ਵਿਖਾਵਾਂਗੇ। ਤੇ ਬਾਪੂ ਜੀ ਨੇ ਲਾਹੌਰ ਵੀ ਵੇਖਿਆ। ਤੇ ਬਾਪੂ ਜੀ ਫਿਰ ਜਿਹੜੇ ਇੱਕ ਦਿਲਚਸਪ ਜੀ ਗੱਲ ਜਿਹੜੀ ਦੱਸੀ ਹੈ ਵੀ ਇੱਥੇ ਆ ਕੇ ਬਈ ਸ਼ਰਾਬ ਕੱਢ ਕੱਢ ਕੇ ਦੋ ਰੁਪਏ ਬੋਤਲ, ਤੇ ਬਾਪੂ ਜੀ ਅੱਜ ਵੀ ਲਾ ਲੂ ਲੈਂਦੇ ਪਏ ਕਿ ਨਹੀਂ?
ਨਹੀਂ, ਨਾਲ ਇਹਨਾਂ ਨੂੰ ਹੁਣ ਮਨਾ ਕੀਤੀ ਹੈ, ਮੈਂ ਮੈਂ ਨਾ ਜੇ ਬੱਚਿਆਂ ਨੇ ਮਨਾ ਕੀਤੀ, ਮੈਂ ਕਿਹਾ ਸਾਰੇ ਬਸ ਸ਼ਾਦੂ ਮੈਂ ਤਿਆਗਾ ਹੀ ਤਿਆਗੀ ਵੀ ਹੈਗਾ।
ਅੱਛਾ, ਹੁਣ ਛੱਡਤੀ?
ਹਾਂਜੀ।
ਅੱਛਾ, ਪਹਿਲਾਂ ਲਾ ਲੈਂਦੇ ਸੀ।
ਹਾਂ, ਲਾ ਲੈਂਦਾ।
ਇਹ ਸਨ ਜੀ ਬਾਪੂ ਮੋਹਨ ਸਿੰਘ ਜੀ। ਬਾਪੂ ਜੀ, ਬਹੁਤ ਬਹੁਤ ਧੰਨਵਾਦ ਜੀ ਜਾਣਕਾਰੀ ਦੇਣ ਵਾਸਤੇ।